ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਤੁਹਾਨੂੰ ਗੱਡੀ ਦਿਖਾਉਂਦਾ ਮੈਂ ਆਪਣੀ, ਇੱਕ ਮਿੰਟ। ਗੱਡੀ ਦੇਖੋ ਐਨ ਲਿਬੜੀ ਵੀ ਪੂਰੀ, ਤੇ ਮੈਂ ਥੱਲੇ ਤੇ ਵੀ ਐਨ ਲਿਬੜੀ ਵੀ ਹੈ। ਹੁਣ ਜਿਹੜਾ ਪਰਸੋਂ ਉੱਤੇ ਮੀਂਹ ਪਿਆ ਤਾ ਉਹਦੇ ਕਰਕੇ ਪ੍ਰੋਗਰਾਮ 'ਤੇ ਗਏ ਸੀਗੇ ਤੇ ਰਸਤੇ ਵਿੱਚ ਚਿੱਕੜੇ ਚਿੱਕੜ ਸੀਗਾ। ਤੇ ਹੁਣ ਗੱਡੀ ਲੈ ਕੇ ਆਈ ਆ, ਹੁਣ ਗੱਡੀ ਚੱਲੀ ਆਪਾਂ ਧਵਾਉਣ, ਐਨ ਚਕਾ ਕੇ ਧਵਾਵਾਂਗੇ ਇਹਨੂੰ। ਤੇ ਲਓ ਜੀ, ਗੱਡੀ ਪਹੁੰਚ ਗਈ ਸਰਵਿਸ ਸਟੇਸ਼ਨ 'ਤੇ, ਹੁਣ ਚੱਕ ਕੇ ਧਵਾਉਂਗੇ ਇਹਨੂੰ। ਐਨ ਹਵਾ ਮਾਰ ਕੇ ਸਾਰੀ ਗਰਦ ਕੱਢਤੀ, ਮਾਰਤੀ ਇਹਨੇ। ਉਹ ਹਵਾ ਮਾਰੀ, ਜਿਹੜੇ ਸਾਈਡਾਂ ਮੂਹਰੇ ਗੰਦ ਫਸਿਆ ਵਾ ਹੁੰਦਾ, ਹਰ ਇੱਕ ਕਣਾ ਕੱਢਤੇ ਨੇ ਐਨ। ਹੋਰ ਇੱਕ ਉੱਧਰ ਵੀ ਕੱਢਤਾ। ਇਹ ਹਵਾ ਮਾਰ ਕੇ ਨਿਕਲਿਆ ਸਾਰਾ। ਹੁਣ ਬਾਅਦ ਚੋਂ ਵਿੱਚ ਕੱਪੜਾ ਮਾਰ ਦੇਣਾ। ਤੇ ਹੁਣ ਇਹਨੂੰ ਚੱਕੀਏ ਗੱਡੀ ਨੂੰ, ਚਾਬੀ ਕੱਢੀ ਵੀ ਹੈ। ਹਾਂ, ਤੇ ਹੁਣ ਇਹਨੂੰ ਉੱਪਰ ਚੱਕੂਗੇ। ਲੋ ਜੀ, ਚੱਕ ਆਉਣ ਲੱਗ ਗਈ। ਇਹ ਹੁਣ ਸੈਟਿੰਗ ਕਰੂੰਗੇ ਨਾ ਐਨ ਪ੍ਰੋਪਰ ਇਹਦੀ। ਹਾਂ, ਚੱਕੂਗੇ ਇਹਨੂੰ, ਥੱਲੇ ਕਰੂੰਗੇ ਇਹਦੇ। ਐਨ ਪੂਰੀ ਪ੍ਰੋਪਰ ਸੈਟਿੰਗ ਕਰਨੀ ਪੈਂਦੀ ਆ, ਐਨ ਪ੍ਰੋਪਰ ਸੈਟਿੰਗ ਕਰਨੀ ਪੈਂਦੀ ਬਾਈ ਇਹਦੀ, ਜੈਕ ਲਾਉਣੇ ਦੀ।
ਹਾਂਜੀ ਹਾਂਜੀ।
ਫਿਰ ਐਨ ਧੋ ਹੋ ਜੂਗੀਆਂ ਵਿੱਚ ਤੇ ਸਾਰੀਆਂ ਨਿਕਲਣਾ। ਉਹ ਥੱਲੜਾ ਵੀ ਐਨ।
ਹਾਂਜੀ ਹਾਂਜੀ।
ਬਸ ਠੀਕ ਹੈ। ਇਹ ਮਾੜਾ ਮੋਟਾ ਵੀ ਇੱਧਰ ਉੱਧਰ ਵੀ ਗੱਡੀ ਗਿਰਨ ਦਾ ਖਤਰਾ ਹੈ ਨਾ। ਠੀਕ ਠੀਕ ਠੀਕ। ਬੰਦਾ ਇੱਕੇ ਰਹਿ ਗਿਆ ਤੁਹਾਡਾ? ਅੱਛਾ ਅੱਛਾ, ਠੀਕ ਠੀਕ ਹੈ।
ਇੱਕ ਛੁੱਟੀ ਪਰ।
ਗੱਡੀ ਜ਼ਿਆਦਾ ਗੰਦੀ ਹੈ ਕਿ ਠੀਕ ਹੈ?
ਜ਼ਿਆਦਾ ਗੰਦੀ ਆ ਜੀ।
ਕੋਈ ਜ਼ਿਆਦਾ ਹੀ ਗੰਦੀ ਹੈ? ਉਹ ਮੀਂਹ 'ਚ ਜ਼ਿਆਦਾ ਗੰਦੀ ਹੋ ਗਈ ਯਾਰ ਉੱਥੇ। ਮੀਂਹ ਪਿਆ ਨਾ ਉੱਧਰ, ਅਸੀਂ ਚੁੰਨੀ ਸਾਈਡ ਗਏ ਤੇ ਉੱਧਰ ਚਿੱਕੜ ਦਾ ਰਸਤੇ 'ਚ, ਉਹਨੇ ਖਾਸੀ ਉਹ ਲਵੇਟਤੀ, ਇੱਕ ਲੇਟ ਹੋਏ ਵੇ ਤੇ।
ਅੱਛਾ ਜੀ। ਹੂੰ ਹੂੰ।
ਹੁਣ ਚੱਕਦਾ ਨਹੀਂ। ਵਿੱਚ ਬਹਿ ਜਾਵਾਂ ਮੈਂ? ਵਿੱਚ ਬਹਿ ਕੇ ਚੱਕ ਦੂੰਗੇ।
ਪੈ ਜਾ।
ਲਾਈਟ ਭੱਜ ਗਈ। ਹੂੰ।
ਇੱਕ ਮੈਸੇਜ ਕਰਨਾ।
ਅੱਛਾ, ਲੈ ਬਈ ਹੁਣ ਚੱਕੂਗੇ। ਚੱਕਦੀ ਚੱਕਦੀ ਚੱਕਦੀ। ਐ ਮਿੱਟੀ ਤਾਰ ਦੇਣੀ ਇਹਦੀ ਐਨ।
ਇੰਨੀ ਚੱਕਣੀ, ਹੋਰ ਚੱਕੋਗੇ? ਹੋਰ ਚੱਕੋਗੇ? ਠੀਕ ਆ। ਇਹ ਤਾਂ ਨਾਰਮਲ ਚੱਕੀ ਹਲ ਤਾਂ। ਲੈ ਬਈ, ਪਾਣੀ ਵੱਜਣ ਲੱਗ ਗਿਆ। ਬਾਹਰ ਦੇਖੋ ਕਿੰਨਾ ਕਿੰਨਾ ਵੱਜਿਆ ਪਿਆ। ਚਲੋ ਜੀ, ਹੋਰ ਉੱਪਰ ਚੱਕਦੀ, ਪਾਣੀ ਮਾਰਤਾ ਐਨ, ਮਿੱਟੀ ਤਾਰਤੀ ਇਹਦੀ। ਟਾਇਰਾਂ 'ਪਾ ਕੱਪੜਾ ਵੱਜੂਗਾ ਹੁਣ। ਟਾਇਰ ਤਾਂ ਧੋ ਹੋ ਗਏ ਐਨ। ਇੰਨੀ ਚੱਕ ਹੁੰਦੀ ਕਿ ਹੋਰ ਚੱਕ ਹੋ ਜਾਂਦੀ? ਇੰਨੀ ਚੱਕ ਹੁੰਦੀ ਬਸ ਲਾਸਟ ਹੈ ਤੇ ਹੋਰ ਨਹੀਂ ਉੱਪਰ ਚੱਕ ਹੁੰਦੀ ਕਹਿੰਦੇ। ਘੁੰਮਦਾ ਜਾਂਦੀ ਹੈ ਜੇ ਘੁਮਾਉਣੀ ਹੋਵੇ ਹਨਾ। ਚਲੋ ਵੀ ਐਨ ਤਾਂ ਹੋਊਗੀ ਥੱਲੇ ਤੇ, ਉੱਪਰ ਤੋਂ ਧੋਣੀ ਹਲੇ। ਥੱਲੇ ਤੇ ਐਨ ਤਾਂ ਹੋਊਗੀ। ਥੱਲੇ ਤਾਰੂੰਗੇ ਹੁਣ ਹੌਲੀ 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 ਹੌਲੀ। ਉਤਰੀ ਨਹੀਂ। ਇੰਨੀ ਇੰਚ ਚੱਕੀ ਹੋਈ ਹੈ ਗੱਡੀ ਜਿੰਨੀ। ਆ ਗਈ, ਆ ਗਈ, ਥੱਲੇ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਹੋਰ ਘੁਮਾਤੀ। ਏ ਤਮ ਰੱਖੋ। ਰੁੜ ਗਈ। ਠੀਕ ਹੈ ਬਾਈ, ਹੁਣ ਉੱਪਰ ਪਾਣੀ ਵੱਜਣ ਲੱਗ ਗਿਆ। ਕੱਪੜਾ ਵੱਜਣ ਲੱਗ ਗਿਆ ਹੁਣ।
ਲੋ ਵੀ ਐਨ ਚਮਕ ਗਈ ਫੋਲਸ ਫੋਲਸ ਮਾਰ ਕੇ। ਉੱਧਰ ਵੀ ਦੇਖੋ, ਐਨ ਲਸ਼ਕਾਤੀ, ਐਨ ਚਮਕ ਗਈ ਬਈ ਦੇਖੋ। ਤੇ ਚੱਲੀਏ ਘਰ ਨੂੰ ਹੁਣ। ਲੋ ਬਾਈ, ਵਿੱਚ ਤਾਂ ਵੀ ਐਨ ਚਮਕ ਗਈ ਤੀ, ਵਿੱਚ ਨੂੰ ਆਪ ਕੰਮ ਲੱਗਿਆ ਮੈਂ ਤਾਂ ਚਮਕੀ ਇਹ ਐਨ। ਦੇਖ ਲਓ, ਐਨ ਵਿੱਚ ਤਾਂ ਨਵੀਂ ਬਣ ਗਈ। ਸੀਸਾ ਵੀ ਐਨ ਚਮਕ ਗਿਆ ਮੂਹਰੇ ਤੇ। ਹੌਲੀ ਹੌਲੀ ਲੈ ਕੇ ਜਾ ਰਿਹਾ ਘਰ ਨੂੰ। ਤੇ ਲੋ ਜੀ, ਮੋਟਰ ਪਾਏ ਆ।
ਇਲੈਕਟ੍ਰੀਸ਼ੀਅਨ ਦਾ ਦਾਦਾ ਆਇਆ ਇਹ, ਕਹਿੰਦਾ ਮੈਂ ਕੰਮ ਕਰੂਗਾ ਛੋਟੂ ਇਲੈਕਟ੍ਰੀਸ਼ੀਅਨ।
ਛੋਟੂ।
ਪਲਾਸ ਵੀ ਲਿਆਇਆ, ਚੇਪੀ ਵੀ ਲਿਆਇਆ। ਕਹਿੰਦਾ ਮੇਮ ਸੁੱਤ ਚੱਕ ਦੋ, ਫੇਰ ਫਾਇਦਾ ਕਿਆ, ਫੇਰ ਤਾਂ ਹੱਥ ਅਗਲੇ ਜੋੜ ਲਾ ਲਾ ਜੇ ਉਹ ਚੱਕੀ।
ਉਹ ਨਾ ਉਹ
ਹਾਂ,
ਹੂੰ
ਕਰੰਟ ਮਾਰੂਗੀ।
ਉਹ ਆਹ ਨਹੀਂ ਹੈਗੇ ਛੋਟੂ, ਆਹ ਹੀ ਲਿਆ ਛੋਟੂ, ਆਹ ਜੋੜ।
ਉਹ ਦੱਬ ਕੇ ਦੇਖ ਇੱਕ ਵਾਰ ਪਲਾਸ ਨਾਲ ਚੱਲਦੀ ਨਾ, ਦੂਆ ਜੋੜ ਹਿਲਦਾ ਯਾਰ।
ਆਹਾ ਆਹਾ
ਹਾਂ,
ਹੈਗਾ ਹੈਗਾ ਜਿਉਂਦਾ ਹੀ ਹੈ, ਮੈਂ ਕਿਤੇ ਮਰ ਗਿਆ। ਹਾਂ
ਪੁੱਛੀ ਚੱਲ- ਚੱਲੀ।
ਹਾਂ, ਪੱਖਾ ਹਵਾ ਚੱਲਦੀ ਐ, ਪੱਖਾ ਚੱਲਿਆ ਹੈ।
ਚੱਲ ਪਿਆ,
ਚੱਲ ਵੇ।
ਚੱਲ ਪਿਆ।
ਵਾਹ, ਉਹ ਇਲੈਕਟ੍ਰਿਕ
ਉਹ ਖੜ ਜਾ,
ਕਰੂਗੇ ਰਹਿਣ ਦੇ ਹਲੇ ਛੇੜੀ ਨਾ।
ਉਹ ਰਹਿਣ ਹੁਣ ਨਾ ਛੇੜੀ,
ਮੈਂ ਕਿਹਾ ਯਾਰ
ਉਹ ਮੈਂ ਕਹਿੰਦਾ ਇਹਨੂੰ ਮੈਂ ਉਰੇ ਚੇਪੀ ਮਾਰ ਦਿੰਦਾ,
ਉਹ ਰਹਿਣ ਦੇ।
ਉਹ ਬਲਬੀ ਲਾਈਟ,
ਹਿੱਲਦਾ ਨੀ।
ਲੈ ਹਿੱਲ ਪਿਆ, ਹਿੱਲ ਪਿਆ ਬਾਲ ਵੀ।
ਉਹ ਬਲਬੀ ਲਾਈਟ ਓਏ ਹੋ ਗਈ ਬਾਲਟੀ।
ਉਹ ਮੈਂ ਕਹਿੰਦਾ ਉਹਨੂੰ ਚੇਪੀ ਮਾਰ
ਹੋਰ ਇੱਕ ਚੱਲ ਪਿਆ। ਉਹ ਰਹਿਣ ਦੇ।
ਇਹਨੂੰ ਚਾਰ ਇਹਨੂੰ ਚਾਰ ਹੱਡੀਆਂ ਮੁਰਗੇ ਦੀਆਂ ਮਾਸ ਖਾ ਕੇ ਹੱਡੀਆਂ ਦੇਣੀਆਂ ਇਹ ਉਹਨੇ ਦੇ ਲਾ ਬਈ।
ਹਾਂ
ਇੰਨਾ ਕੰਮ ਤਾਂ ਹੱਥ ਲਾਉਣ ਤੋਂ ਡਰ ਲੱਗਦਾ ਤਾ।
ਹੂੰ ਇਹ ਮੋਟਰ ਬੜੀ ਮੋਟਰ ਚਲਾਉਣ ਲੱਗਿਆ ਵਾ।
ਇਹ ਮੋਟਰ ਨੇ ਹਾਲਾਤ ਰਾ ਹਾਂ ਕੌਣ ਆ ਹੇਠਾਂ ਸਭ ਸਿਰ ਨਾ ਪਾੜ ਦੀ ਕਿਸੇ ਗਰੀਬ ਦਾ।
ਹੂੰ ਸੁੱਚਾ ਬੰਦ ਕਰੇਂਗੇ।
ਉਹ ਸੁੱਚਾ ਬੰਦ ਕਰੇ ਬਾਈ ਪੀਆਂ। ਬਸ ਠੀਕ ਹੈ।
ਬਾ ਠੀਕ ਆ।
ਚੇਪੀ ਖੋ ਗਈ ਆ। ਫੁੱਲ ਹਿਲਦਾ ਤੇਰਾ, ਹਿਲਦਾ ਫੁੱਲ।
ਮੌਸਮ ਬੜਾ ਘੈਂਟ ਹੋ ਗਿਆ ਨਾ।
ਇਹਨੇ ਸੂਰਜ ਸਿੱਧਾ ਅੱਖਾਂ 'ਚ ਵੱਜਦਾ। ਉਹਨੇ ਦੇਖਤਾ ਫੋਟੋ ਖਿੱਚਦਾ ਤੇ ਦੇਖੇ ਨਹੀਂ ਹੁੰਦਾ, ਦੇਖੇ ਨਹੀਂ ਹੁੰਦਾ।
ਹਾਂ, ਦੇਖ ਹੀ ਨਹੀਂ ਹੁੰਦਾ।
ਦੋ ਬਾਈ ਓਏ ਥੱਲੇ ਚੱਲ ਥੱਲੇ।
ਉਹ ਥੱਲੇ ਆ ਜਾ, ਥੱਲੇ।
ਆਪਣੇ ਠੰਡ ਲੰਘ ਗਈ, ਕਿੱਥੇ ਲੰਘੀ ਹੈਗੀ ਆ?
ਠੰਡ ਲੱਗ ਗਈ ਬਾਈ।
ਐਡੇ ਦਾ ਕੋਟ ਪਾਇਆ ਹੋਇਆ ਮੈਂ।
ਥੱਲੇ ਇਹਨਾਂ ਦਾ ਕਿਆ ਕੁਝ ਵੀ ਨਹੀਂ ਹੈਗਾ।
ਹੈ ਤਾਂ ਮੋਟਾ ਹੀ ਹੈ।
ਹੂੰ
ਹਾਂ ਬਰੈਨ ਹੈ ਬਸ।
ਇਹ ਲੈ ਹੈ ਬ੍ਰੈਨ ਹੈ ਕਹਿੰਦਾ ਹੁਣ
ਕਿਹੜਾ
ਉਹ ਦੇਖ ਤਾਂ ਯਾਰ ਬਾਈ, ਵਾਲ ਦੱਸੋ ਯਾਰ, ਠੀਕ ਹੈ ਕਿਹੜਾ ਪਿੱਛੇ ਨੂੰ ਇੱਕਣਾ ਬਾਂਹ ਕਰ ਲਿਆ
ਕਿੱਦਾਂ
ਗੰਜ ਪੈ ਗਈ ਵਾਲਾਂ 'ਚ।
ਕਰੋ ਆਪਣੇ ਪਿੱਛੇ ਨੂੰ, ਗੰਜ ਨਹੀਂ ਪੈ ਗਈ ਯਾਰ।
ਗੰਜ ਪੈਣੀ ਉਹ ਹੁਣ ਬੁੜਾ ਤਾਂ ਹੋ ਗਿਆ ਅੱਧਾ ਇਹ।
ਆਰੇ ਸਾਫ ਦਿਖਦੀ।
ਉਹ ਨਹੀਂ, ਇਹ ਤਾਂ ਸ਼ੁਰੂ ਤੇ ਹੋਇਆ ਜਾਂ ਕਟਾਏ ਤੇ।
ਹੂੰ ਹੂੰ
ਇਹ ਬਾਈ ਗਿਆਨੀ ਧਿਆਨੀ ਤਾਂ ਪਹਿਲਾਂ ਸਰਦਾਰ ਬੰਦਾ ਤਾਂ ਇਹ, ਤੇ ਵਾਲ ਕਟਾਤੇ ਨੇ ਹੌਲੀ ਹੌਲੀ, ਫਿਰ ਪਰਨਾ ਖਾ ਗਿਆ, ਪਟਕਾ ਬੰਨੇ ਘਰ ਦਾ ਗੱਭੇ ਜੂੜਾ ਕਰਕੇ ਹਨਾ। ਉਹ ਆ ਦੇਖੀ ਇਹਦੇ ਜੋੜ ਨਾਲ ਲੱਗਿਆ ਹੋਵੇ, ਇੱਧਰ ਹੋਇਆ ਕਿਤੇ ਦੰਦੀ ਆ ਕੱਢੀ ਜਾਵੇ ਖੜਾ।
ਜੂੜਾ ਕਿੱਥੇ ਕਰਦਾ ਤਾ?
ਹਾਂ, ਕਿਤੇ ਦੀ ਕਹੀ ਜਾਵੇ ਹੱਸਦਾ ਵਾ ਤੇ ਕੱਲਾ ਹੀ ਜਿਹੜਾ ਦਾਰੂ ਪੀਤੀ ਹੁੰਦੀ ਉਕਣਾ ਸੀ ਜਾਵੇ।
ਹਾਂ ਹਾਂ ਹੈਗੀ ਉਰੇ, ਕਰ ਜਾ।
ਰਹਿਣ ਦੇ, ਫੇਰ ਹਿੱਲ ਜਾਣੀ। ਇਹ ਬਾਈ ਆਪਣੇ ਦੇ ਮਾਮੇ ਦਾ ਮੁੰਡਾ ਹੈ ਵੇ, ਇਹਨੂੰ ਕਿ ਪੰਗੇ ਲਈ ਜਾਂਦਾ। ਇਹ ਹੈ ਵਿਚਾਰਾ ਸਾਊ ਜਿਹਾ, ਇਹ ਨਹੀਂ ਪਤਾ ਕਰੋੜਪਤੀ ਬੰਦਾ, ਇਹਨੇ ਘਰ ਤੇ ਹੀ ਚੁਕਾ ਦੇਣਾ। ਦੱਸ ਦੇ ਇਹਨੂੰ।
ਕਰ ਦੇ ਨੂੰ ਗਾਇਬੇ ਕਰ ਦੇਣਾ।
ਹਾਂ, ਗਏ ਫੇਰ ਕਰ ਦੇਣਾ।
ਆ ਲੈ ਲੈ
ਅੱਗੇ ਕਰਦਾ।
ਏ ਲੈ, ਘੰਟੇ ਚ ਘੰਟੇ ਚ ਗਾਇਬ ਕਰਾ ਦੂੰਗਾ ਕਿ ਬਦਮਾਸ਼ ਬਦਮੂਸ਼ ਨਹੀਂ, ਪੈਸਾ ਚੱਲਦਾ ਕਿ ਅੱਜ ਕੱਲ।
ਲੈ, ਬਦਮਾਸ਼ ਬਾਈ, ਬਦਮਾਸ਼ ਦਾ ਮੂੰਹ ਦਿਖਾਈ, ਬਦਮਾਸ਼ ਦਾ ਮੂੰਹ ਦਿਖਾਈ। ਹਾਂ, ਪੈਸਾ ਪੈਸਾ ਦੇ ਦੇ ਕੇ ਕੋਈ ਵੀ ਚੀਜ਼ ਖਰੀਦ ਸਕਦਾ।
ਪੈਸੇ ਦਮ ਪਰ ਤੈਨੂੰ ਗਾਇਬ ਕਰਾ ਦੂੰਗਾ,
ਬਦਮਾਸ਼ ਬਦਮਾਸ਼ ਦਾ ਮੂੰਹ ਦਿਖਾਈ।
ਪੈਸੇ ਦਮ ਪਰ ਘੰਟੇ ਚ ਗਾਇਬ ਕਰਾ ਦੂੰਗਾ ਕਿ।
ਵੀਹ ਰੁਪਏ ਦੀ ਸਟਿੰਗ ਤਾਂ ਮੇਤੇ ਮੰਗਦਾ ਹੁੰਦਾ। ਤੇ ਤੇ ਕਾ ਮੰਗੀ, ਕਾ
ਹੈ ਦੇ ਲੈ ਫੁੱਦੂ ਬਣਾਉਂਦਾ।
ਦੇਸ
ਮੰਗੀ? ਪ੍ਰੂਫ ਦੱਸ।
ਅੱਜ ਅੱਜ ਪ੍ਰੂਫ ਦੱਸ, ਸਕਰੀਨਸ਼ਾਟ ਦੇ, ਸਕਰੀਨਸ਼ਾਟ ਦੇ, ਕਿੱਥੇ ਪਏ ਗੂਗਲ ਵਿੱਚ ਪੈਸੇ।
ਪਤਾ ਕਿਆ ਕਹਿੰਦਾ, ਪਤਾ ਕਿਆ ਕਹਿੰਦਾ? ਸਾਲੇ ਦਾ ਗੂਗਲ ਪੇ ਦਾ ਦਿੰਦਾ ਤੇ ਮੈਂ ਦਸ ਦਸ ਵੀਹ ਵੀਹ ਰੁਪਏ ਕਰੇ ਦੇ। ਫੋਨ ਆ ਗਿਆ, ਫੋਨ ਚੱਕ ਲੈ, ਪਤਾ ਨਹੀਂ ਕਿਆ ਕਰੀ।
ਚੱਕ ਲੈ, ਨਹੀਂ ਚੱਕਣਾ ਅਗਲੇ ਨੇ।
ਬਿਜੀ ਬੰਦਾ ਅਗਲਾ।
ਪਾਰਟੀ ਹੋ ਗਈ, ਆਈਫੋਨ ਐਕਸ ਪਰ ਆ ਗਿਆ ਹੁਣ, ਹੌਲੀ ਹੌਲੀ ਥੱਲੇ ਤੇ ਉੱਪਰ ਨੂੰ ਜਾਣ ਲੱਗ ਗਿਆ।
ਦਿਖਾਈ ਐਕਸ।
ਐਕਸ ਐਕਸ ਮੈਕਸ। ਉਹ ਯਾਰ ਗਰੀਬੀ ਲਾਈਨ ਟੁੱਟ ਗਿਆ ਜਦੋਂ ਤੇਰਾਂ ਪ੍ਰੋ ਟੁੱਟਿਆ, ਜੁੜਿਆ ਨਹੀਂ।
ਗਰੀਬੀ ਲਾਈਨ ਕੱਟਤੀ।
ਪਹਿਲਾਂ ਪਾਰਟੀ ਇਹਦੇ ਵੱਲ ਹੋਣੀ ਆ ਨਾ, ਲੈ ਲੈਣਾ ਚੌਦਾਂ ਪ੍ਰੋ ਤੀਹ ਤਰੀਕ ਨੂੰ।
ਠੀਕ ਇਹਨੂੰ ਵੀ ਦੇ ਦੇ ਯਾਰ, ਕੋਈ ਦਾਨ ਪੁੰਨ ਕਰਦੇ।
ਨਹੀਂ ਆ ਜਾਣਾ ਇਹਨੂੰ ਮਾਰ ਦੇ ਭੈਣ ਤੋਂ ਜ਼ਿੰਦਗੀ ਪਾਣਾ।
ਹਾਂ, ਪਾਰਟੀ ਉਹ ਤੈਂ ਮਰ ਜਾਣਾ, ਤੈਨੂੰ ਮੈਂ ਦੇਖੀ ਜਾਂਦਾ।
ਹੂੰ
ਇਹ ਸੀਵੇ ਵੀ ਇੱਥੇ ਇੱਥੇ ਕਿੱਥੇ ਸੀਵੇ? ਉਹ ਆ ਕੋਲੇ ਭੁੱਗਣ ਚੱਕ ਕੇ
ਉਹ ਹੈ, ਉਹ ਹੈ,
ਉਹ
ਮਿੰਟ ਦਸ ਦਾ
ਨੇੜੇ ਹੀ ਹੈ।
ਨਹੀਂ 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 ਸੋਲਾਂ ਪ੍ਰੋ ਮੈਕਸ ਚਲਾਉਣਾ ਮੈਂ।
ਕੰਮ ਹੈ। ਮੈਂ ਕਿਤੇ ਬਾਲਟੀ ਲੈ ਲਾ, ਗੱਡੀ ਧਵਾ ਲਿਆ ਅੱਜ।
ਉਹ ਸ਼ੁਕਰ ਆ ਭਾਈ ਤਾਂ ਗੱਡੀ ਧਵਾਤੀ। ਹਾਂ,
ਚਮਕਾਤੀ ਐਨ।
ਭਾਈ ਤੂੰ ਅੰਦਰ ਜਾ, ਕਿਤੇ ਹੋਰ ਕੰਮ ਨਾ ਹੋ ਜਾਵੇ। ਤੇਰੀ ਡਿਊਟੀ ਜਿੱਥੇ ਲਾਈ ਵੀ ਉੱਥੇ ਜਾ।
ਉਹ ਸੋਲਾਂ ਪ੍ਰੋ ਮੈਕਸ ਲੈਣਾ ਆਪਾਂ ਨੇ, ਮੈਂ ਚਲਾਉਣਾ ਐ ਨਹੀਂ ਮੰਨਦਾ।
ਹੂੰ
ਚੱਲ ਵਧੀਆ, ਸੋਲਾਂ ਪ੍ਰੋ ਮੈਕਸ ਆਪਣੇ ਹੈ।
ਇਹ ਬੁੱਕ ਕਰਾ ਕੇ ਆਇਆ ਯਾਰ, ਨਵਾਂ ਨਹੀਂ ਨਾ ਆਉਂਦਾ ਹੈਗਾ ਚੌਦਾਂ ਪ੍ਰੋ ਹੁਣ।
ਹਾਂ,
ਬੁੱਕ ਕਰਾ ਕੇ ਆਇਆ ਬੰਦੇ ਨੇ, ਹਫ਼ਤੇ ਤੱਕ ਗਿਆ ਕਹਿੰਦਾ ਲੈ ਜਾ।
ਚੌਦਾਂ ਪ੍ਰੋ ਮਿਲਦਾ ਨਹੀਂ ਹੈ ਨਾ?
ਉਹ ਤਾਂ ਆਹ ਰੰਗ 'ਚ ਜਾਨ ਬਹੁਤ ਆ ਦੇ ਲੈ,
ਨਵਾਂ ਇਹਨੇ ਬੁੱਕ ਕਰਾਤਾ,
ਹੈ
ਰੰਗ 'ਚ ਜਾਨ ਬਹੁਤ ਆ ਦੇ ਲੈ, ਹੋ ਜੇ
ਬੁੱਕ ਕਰਾ ਕੇ ਆਇਆ।
ਲੈ ਖਰਾ ਜਮਾ ਨਹੀਂ ਉਤਰਿਆ ਰੰਗ ਇਹ।
ਪਿਆ ਦੇਖ ਕਿਹੜਾ ਪਿਆ ਦੇ ਲੈ ਉਹ ਜੇ।
ਹੂੰ
ਰੋਡ 'ਤੇ ਟਰੈਕਟਰ ਆ ਗਿਆ ਭਾਈ। ਉਹ ਦਿੰਦਰ, ਉਹ ਤੁਹਾਡੀ ਉਹ ਭੈਣ ਨੂੰ ਕਰਤਾ ਕੰਮ ਪੂਰੀ।
ਕਰਤਾ।
ਹੋ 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 ਬਈ ਕਰਤਾ ਕੰਮ ਉਹੀ। ਚੱਲ ਚੰਗਾ ਹੀ ਫਿਰ।